ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਬ੍ਰਿਜ ਲਾਲ ਬਗਰੋਲ ਵਾਲਿਆਂ ਦੀ ਅੰਤਿਮ ਅਰਦਾਸ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਮਿੰਦਰ ਸਿੰਘ ਮਿੰਟੂ, ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ ਅਤੇ ਐਸਡੀਐਮ ਸਮਾਣਾ ਰੀਚਾ ਗੋਇਲ ਦੇ ਇਲਾਵਾ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ doctor Madan Mittal, civil surgeon Patiala Sandeep Goyal ਅਤੇ ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਬ੍ਰਿਜ ਲਾਲ ਗੋਇਲ ਨੂੰ, ਜਿਹੜੇ ਕਿ ਕੇਵਲ ਕ੍ਰਿਸ਼ਨ ਬਗਰੋਲ ਵਾਲਿਆਂ ਦੇ ਪਿਤਾ ਜੀ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਕਿਹਾ ਕਿ ਜੋ ਸਮਾਜ ਦੇ ਲਈ ਉਹਨਾਂ ਨੇ ਕੰਮ ਕੀਤੇ ਅਤੇ ਇਸ ਮੌਕੇ ਤੇ ਇਸ ਪਰਿਵਾਰ ਵੱਲੋਂ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਨੂੰ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦਾਨ ਰਾਸ਼ੀ ਵੀ ਭੇਟ ਕੀਤੀ ਗਈ।
उन सवालों की याद आती है, जाने वाले कभी वापस नहीं आते, परंतु जाने वालों की याद ਆਉਣੀ ਵੀ ਚਾਹੀਦੀ ਹੈ। ਜਿਨ੍ਹਾਂ ਦਾ ਇਹੋ ਜਿਹਾ ਪਰਿਵਾਰ ਹੋਵੇ, ਉਹਨਾਂ ਦੇ ਭਰਾ ਟੋਟਲ ਛੇ ਭਰਾ ਸਨ, ਬਾਬੂ ਜੀ ਸਣੇ ਪੰਜ ਗੁਜ਼ਰ ਗਏ, ਜਿਹੜੇ ਮੌਜੂਦ ਨੇ ਪਰਮਾਤਮਾ ਹੋਰ ਵੀ ਲੰਬੀਆਂ ਉਮਰਾਂ ਕਰੇ। ਸ਼੍ਰੀ ਓਮ ਪ੍ਰਕਾਸ਼ ਜੀ ਮਿੱਤਲ ਸਾਹਿਬ, ਉਹਨਾਂ ਦੇ ਬੇਟੇ ਸਭ ਤੋਂ ਵੱਡੇ ਰਘਵੀਰ ਚੰਦ ਜੀ, ਉਸ ਤੋਂ ਛੋਟੇ ਸੁਰੇਸ਼ ਕੁਮਾਰ ਜੀ, ਸਭ ਤੋਂ ਛੋਟੇ ਸ਼੍ਰੀ ਕੇਵਲ ਕ੍ਰਿਸ਼ਨ। ਪਰਮਾਤਮਾ ਕਿਰਪਾ ਕਰੇ। ਤਿੰਨਾਂ ਭਰਾਵਾਂ ਨੇ ਰੱਜ ਕੇ ਤੇ ਗੱਜ ਕੇ ਸ਼ਰਵਣ ਬਣ ਕੇ ਸੇਵਾ ਕੀਤੀ ਔਰ ਜਿਸ ਦਿਨ ਗਏ ਇਕਾਦਸ਼ੀ ਦਾ ਦਿਨ ਸੀ, ਗੱਲ ਵਿੱਚ ਰਹਿ ਗਈ। ਔਰ ਇਹ ਉਹ ਇਕਾਦਸ਼ੀ ਨਹੀਂ ਜਿਹੜੀ ਪੰਦਰਾਂ ਦਿਨਾਂ ਬਾਅਦ ਆਉਂਦੀ ਹੈ, ਜਿਹੜੀ ਸਾਲ 'ਚ ਇੱਕ ਵਾਰੀ ਆਉਂਦੀ ਹੈ। ਜਿਸ ਦਿਨ ਉਹ ਗੁਜ਼ਰੇ ਨਿਰਜਲਾ ਇਕਾਦਸ਼ੀ। ਭੈਣ ਜੀ, ਭੀਸ਼ਮ ਪਿਤਾਮਾ ਕਿੰਨੇ ਦਿਨ ਤੀਰਾਂ ਤੇ ਲੇਟੇ ਰਹੇ। ਇੱਥੋਂ ਪਤਾ ਲੱਗਦਾ ਬ੍ਰਿਜ ਲਾਲ ਜੇ ਬ੍ਰਿਜ ਨਾ ਮੰਨਦਾ ਰਾਮ ਜੀ ਰਾਵਣ ਤੇ ਕਿਵੇਂ ਕਰਦੇ ਅਟੈਕ ਸਨ। ਉਹੀ ਬ੍ਰਿਜ ਲਾਲ, ਉਹਨਾਂ ਦੀਆਂ ਨੂੰਹਾਂ ਰਾਣੀਆਂ ਜਿਨ੍ਹਾਂ ਨੇ ਧੀ ਬਣ ਕੇ ਸੇਵਾ ਕੀਤੀ, ਸਰਲਾ ਰਾਣੀ ਸੁਰੇਸ਼ ਜੀ ਦੇ ਘਰੋਂ ਔਰ ਕੇਵਲ ਕ੍ਰਿਸ਼ਨ ਜੀ ਦੇ ਸੁਨੀਤਾ ਰਾਣੀ। ਮੈਨੂੰ ਕਈ ਬੰਦੇ ਮਿਲੇ, ਕਹਿੰਦੇ ਬਾਬਾ ਜੀ ਮੁੰਡਿਆਂ ਨੇ ਤਾਂ ਜਿਹੜੀ ਕੀਤੀ ਕੀਤੀ, ਸਭ ਤੋਂ ਜਿਹੜੀ ਛੋਟੀ ਨੂੰ ਕਮਾਲ ਹੀ ਹੋ ਗਈ ਪੰਡਤ ਜੀ, ਅਸੀਂ ਅੱਖਾਂ ਨਾਲ ਵੇਖਿਆ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.